ਹਾਂਜੀ, ਸਲਾਮ ਵਾਲੇਕੁਮ ਜੀ ਸਾਰਿਆਂ ਨੂੰ, ਸਵਾਗਤ ਆਪ ਸਭ ਦਾ ਸਾਡੇ ਚੈਨਲ Panj peersarkar ਤੇ। ਦੁਆ ਫਰਿਆਦ ਕਰਦੇ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਾਈ ਸੌ ਖਵਾਜਾ ਜੀ ਦਾ ਇੱਕੋ ਇੱਕ ਕਲਮਾ, ਜਿਹੜਾ ਤੁਹਾਡੇ ਹਰ ਤਰ੍ਹਾਂ ਦੇ ਕੰਮ ਰਾਸ ਕਰੂਗਾ, ਹਰ ਤਰ੍ਹਾਂ ਦੇ ਤੁਹਾਡੇ ਕਾਰਜ ਰਾਸ ਆਉਣਗੇ, ਹਰੇਕ ਤਰ੍ਹਾਂ ਦਾ ਤੁਹਾਡਾ ਕੰਮ ਹੋਊਗਾ। ਕਲਮਾ ਬੜਾ ਪਾਵਰਫੁੱਲ ਆ, ਬੜਾ ਸ਼ਕਤੀਸ਼ਾਲੀ ਆ ਤੇ ਮਿਹਨਤ ਜ਼ਿਆਦਾ ਲੱਗਦੀ ਹੈ ਤੇ ਪਰ ਬਾਈ ਸੌ ਖਵਾਜਾ ਸਿੱਧੇ ਸਿੱਧ ਹੋ ਜਾਂਦੇ ਨੇ। ਇੱਕ ਹੁੰਦਾ ਖਵਾਜਾ ਪੀਰ ਜੀ ਸਿਰਫ ਵਰੁਣ ਦੇਵ ਜੀ ਦੀ ਉਪਾਸਨਾ ਹੁੰਦੀ ਹੈ ਆਪਣੇ ਪੰਜਾਬ ਦੇ ਵਿੱਚ ਜਿੰਨੇ ਕਲਮੇ ਨੇ, ਇਹ ਜਿਹੜਾ ਕਲਮਾ ਇਹਦੇ ਵਿੱਚ ਸਿੱਧੇ ਬਾਈ ਸੌ ਖਵਾਜਾ ਜੀ ਦੀ ਉਪਾਸਨਾ ਹੁੰਦੀ ਹੈ। ਸੋ ਇਸ ਕਲਮੇ ਵੱਲ ਜਾਣ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਸਾਡੇ ਚੈਨਲ Panj peersarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਦੱਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣ। ਸੋ ਜਿਵੇਂ ਆਪ ਸਭ ਜਾਣਦੇ ਹੋ ਕਿ Khawaja peer ਬਾਈ ਸੌ ਖਵਾਜਾ ਜੀ ਬਹੁਤ ਤਕੜੀ ਸ਼ਕਤੀਸ਼ਾਲੀ ਪੀਰ ਹੋਏ ਨੇ, ਜਿਨ੍ਹਾਂ ਨੂੰ ਜਲਦੇਵ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਤੇ ਅਲੱਗ-ਅਲੱਗ ਖਵਾਜਾ ਬਾਈ ਸੌ ਖਵਾਜਾ ਨੇ, ਜਿਨ੍ਹਾਂ ਨੂੰ ਅਸੀਂ ਵੀ ਪੂਰੀ ਤਰ੍ਹਾਂ ਨਹੀਂ ਜਾਣਦੇ ਬਾਈ ਸੌ ਖਵਾਜਾ ਕੌਣ ਕੌਣ ਨੇ। ਆਪਾਂ ਤਾਂ ਮੇਨ ਮੇਨ ਜਿਹੜੇ ਆਪਣੇ ਪੰਜਾਬ 'ਚ ਇੱਥੇ ਜਿਨ੍ਹਾਂ ਨੂੰ ਪੂਜਿਆ ਜਾਂਦਾ, ਜਾਂ ਇੱਕ ਵਰੁਣ ਦੇਵ ਨੇ ਜਿਹਨਾਂ ਨੂੰ ਜਲਦੇਵ ਕਹਿੰਦੇ ਆ, ਇੱਕ ਖਵਾਜਾ ਮੋਇਨੁਦੀਨ ਚਿਸ਼ਤੀ ਆ ਜਿਹੜੇ ਅਜਮੇਰ ਸ਼ਰੀਫ ਵਾਲੇ ਨੇ, ਇੱਕ ਖਵਾਜਾ ਹਾਜੀ ਰਤਨ ਜਿਹੜੇ ਬਠਿੰਡੇ ਦੇ ਵਿੱਚ ਜਿਹਨਾਂ ਦਾ ਹੈਗਾ ਆ ਰਾਜਾ। ਠੀਕ ਆ ਜੀ, ਇਹ ਤਿੰਨ ਚਾਰ ਕੁ ਨੂੰ ਅਸੀਂ ਜਾਣਦੇ ਹਾਂ ਤੇ ਇੰਨੇ ਕੁ ਨੂੰ ਜ਼ਿਆਦਾਤਰ ਦੁਨੀਆ ਜਾਣਦੀ ਆ। ਬਾਈ ਸੌ ਖਵਾਜਾ ਤਾਂ ਕਿਸੇ ਨੂੰ ਵੀ ਨਹੀਂ ਪਤਾ ਹੈਗਾ ਕੌਣ ਸੀ ਕੌਣ ਨਹੀਂ। ਕੋਈ ਭਲਾ ਪੁਰਸ਼ ਹੋਊਗਾ, ਕੋਈ ਜ਼ਿਆਦਾ ਹੀ ਲਵੇ ਲੱਗਿਆ ਪੀਰਾਂ ਦੇ, ਉਹਨਾਂ ਨੂੰ ਪਤਾ ਹੋਊ ਤਾਂ ਵਧੀਆ ਗੱਲ ਆ। ਸੋ ਪਤਾ ਹੀ ਆ ਵੀ ਸਾਰਿਆਂ ਨੂੰ ਬਹੁਤ ਵੱਡੀ ਪਾਵਰ ਆ, ਬਹੁਤ ਵੱਡੀ ਸ਼ਕਤੀ ਆ ਇਹ। ਖਵਾਜਾ ਜੀ ਤੋਂ ਬਿਨਾਂ ਕੋਈ ਵੀ ਕਾਰਜ ਸਿੱਧ ਨਹੀਂ ਹੁੰਦਾ, ਇਹ ਆਪ ਸਭ ਨੂੰ ਪਤਾ ਹੀ ਆ। ਠੀਕ ਆ ਜੀ। ਉਹ ਜਿਹੜਾ ਅਸੀਂ ਤੁਹਾਨੂੰ ਅੱਜ ਕਲਮਾ ਦੇਵਾਂਗੇ, ਇਹ ਖਵਾਜਾ ਜੀ ਦਾ ਇੰਨਾ ਪਾਵਰਫੁੱਲ, ਇੰਨਾ ਸਟੀਕ ਕਲਮਾ ਆ। ਇਹਦੇ ਨਾਲ ਤੁਹਾਡਾ ਜਿੱਦਾਂ ਦਾ ਮਰਜ਼ੀ ਕੰਮ ਹੋਵੇ, ਹਰੇਕ ਤਰ੍ਹਾਂ ਦਾ ਕੰਮ ਅੜੇ ਤੁਹਾਡੇ ਆ ਕਰ ਦੇਣਗੇ। ਕੋਈ ਕਿਸੇ 'ਤੇ ਮੜੀ ਮਸਾਣੀ ਲੱਗੀ ਆ, ਕੋਈ ਕਾਲੀ ਭੈਰੋਂ ਜਾਂ ਕੋਈ ਗੰਦੀ ਚੀਜ਼ ਲਾਤੀ ਆ, ਭੋਰੀ ਵਗੈਰਾ, ਠੀਕ ਆ, ਹਰੇਕ ਚੀਜ਼ ਨੂੰ ਇਹ ਸੈੱਟ ਕਰ ਦੂਗਾ। ਕਿਸੇ ਕੋਈ ਜਿਵੇਂ ਖੇਡਦਾ ਆ, ਕਿਸੇ ਦੇ ਸਿਰ ਪੌਣ ਆਉਂਦੀ ਆ, ਉਹਦੀ ਪੌਣ ਬੰਦ ਵੀ ਕਰ ਦੂਗਾ ਅਤੇ ਜੇ ਕਿਸੇ 'ਤੇ ਪੌਣ ਚੜ੍ਹਾਉਣੀ ਆ ਤਾਂ ਪੌਣ ਚੜ੍ਹਾ ਵੀ ਦਊਗਾ। ਠੀਕ ਹੈ ਜੀ, ਇਹ ਇੰਨਾ ਵਧੀਆ ਕਲਮਾ ਆ। ਇਸ ਕਲਮੇ ਦੇ ਨਾਲ ਤੁਸੀਂ ਕਿਸੇ ਦਾ ਵੀ ਝਾੜ ਫੂਕ ਵੀ ਕਰ ਸਕਦੇ ਹੋ, ਭਾਵੇਂ ਕਿਸੇ ਦੇ ਮਾੜੇ ਮੋਟੇ ਕੋਈ ਪ੍ਰੋਬਲਮ ਉਹਨੂੰ ਹਲਕੀ ਫੁਲਕੀ ਕੋਈ ਬਿਮਾਰੀ ਠਮਾਰੀ ਆ, ਜਾਂ ਮਾਤਾ ਜਿਵੇਂ ਨਿਕਲ ਆਉਂਦੀ ਆ, ਜਾਂ ਕਿਸੇ ਦੀ ਜਾੜ ਦਰਦ ਹੋ ਗਈ, ਸਿਰ ਦਰਦ ਹੋ ਗਿਆ, ਜਿਹਨਾਂ ਦਾ ਹਟ ਨਹੀਂ ਰਿਹਾ, ਠੀਕ ਆ ਨਾ। ਅਤੇ ਕਿਸੇ ਨੂੰ ਕੋਈ ਚੀਜ਼ ਓਪਰੀ ਲੱਗੀ ਹੋਈ ਆ, ਜਾਂ ਕਿਸੇ ਨੇ ਕਰਕੇ ਲਾਤੀ ਆ, ਜਾਂ ਕਿਸੇ ਨੂੰ ਜਿੰਨ ਭੂਤ ਖਵੀਸ ਲੱਗ ਗਿਆ ਆ, ਜਾਂ ਕਿਸੇ ਨੂੰ ਕੋਈ ਕਾਲੀ ਛੱਡਤੀ ਕਿਸੇ ਨੇ, ਜਾਂ ਘੋਰੀ ਲਾ ਤਾ, ਭੈਰੋਂ ਛੱਡਤਾ, ਠੀਕ ਹੈ ਜੀ। ਇਹ ਅਲੱਗ-ਅਲੱਗ ਇਹਦਾ ਸਮਾਨ ਲੱਗੂਗਾ, ਜਿੰਨੀਆਂ ਚੀਜ਼ਾਂ ਕਲਮਾ ਇਹੀ ਕੰਮ ਕਰੂਗਾ, ਸਮਾਨ ਅਲੱਗ-ਅਲੱਗ ਲੱਗੂਗਾ। ਹੁਣ ਸਾਰਾ ਸਮਾਨ ਮੈਂ ਵੀਡੀਓ ਦੇ ਵਿੱਚ ਤਾਂ ਦੱਸਣੋਂ ਰਿਹਾ, ਠੀਕ ਹੈ ਜੀ। ਫੇਰ ਵੀ ਕੋਸ਼ਿਸ਼ ਕਰਾਂਗੇ ਅਸੀਂ ਤੁਹਾਨੂੰ ਸੇਵਾ ਵਾਲਾ ਸਮਾਨ ਦੱਸ ਦੇਣਾ, ਅਤੇ ਜਿਹੜੇ ਬੰਦੇ ਨੇ ਜਿੱਦਾਂ ਦਾ ਇਹ ਤੋਂ ਕੰਮ ਲੈਣਾ ਹੋਊਗਾ ਕਲਮੇ ਤੋਂ, ਉਹ ਸਾਡੇ ਨਾਲ ਇੰਸਟਾਗ੍ਰਾਮ ਚੈਨਲ ਆ ਸਾਡਾ Panj peer sarkar ਜ਼ੀਰੋ ਸੱਤ ਸੌ ਛਿਆਸੀ, ਉੱਤੇ ਸਾਡੇ ਨਾਲ ਕੰਟੈਕਟ ਕਰ ਸਕਦਾ, ਅਸੀਂ ਉੱਥੇ ਦੱਸ ਦਾਂਗੇ। ਅਸੀਂ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਉਹ ਚੈਨਲ ਦਾ ਨਾਮ ਲਿਖਿਆ ਹੋਇਆ, ਉਹਨੂੰ ਜਾ ਕੇ ਉੱਥੇ ਸਰਚ ਮਾਰ ਕੇ ਉੱਥੇ ਫੋਲੋ ਕਰਕੇ ਸਾਨੂੰ ਮੈਸੇਜ ਕਰ ਦਿਓ, ਤੁਹਾਨੂੰ ਅਸੀਂ ਉੱਥੇ ਦੱਸ ਦੇਵਾਂਗੇ ਕਿਹੜੀ ਚੀਜ਼ ਨੂੰ ਕਿੱਦਾਂ ਵਰਤਣਾ। ਠੀਕ ਆ ਜੀ। ਇਸ ਕਲਮੇ ਦੇ ਨਾਲ ਤੁਸੀਂ ਕਿਸੇ ਵੀ ਇਨਸਾਨ ਨੂੰ ਜਲ ਪਾਣੀ ਪੜ੍ਹ ਕੇ ਦੇ ਸਕਦੇ ਹੋ। ਠੀਕ ਹੈ ਜੀ। ਜਿਹੜਾ ਜਲ ਹੁੰਦਾ ਆ, ਜਿਹੜਾ ਇਹਦੇ ਨਾਲ ਪੜ੍ਹਨਾ, ਉਹ ਜਲ ਬੜਾ ਵੱਖਰੇ ਢੰਗ ਨਾਲ ਬਣਾਇਆ ਜਾਂਦਾ, ਉਹਦੇ ਵਿੱਚ ਖਾਸਾ ਸਮਾਨ ਪੈਂਦਾ। ਇਹ ਨਹੀਂ ਹੈਗਾ ਵੀ ਜਲ ਭਰਿਆ ਅਤੇ ਉਹਨੂੰ ਪੜ੍ਹਿਆ ਅਤੇ ਦੇ ਦਿੱਤਾ, ਨਹੀਂ, ਉਹਦੇ ਵਿੱਚ ਲੌਂਗ ਇਲਾਇਚੀਆਂ ਪੈਂਦੀਆਂ ਗਿਣ ਕੇ, ਗਿਣਤੀ ਹੋਈ ਤੁਹਾਨੂੰ ਦੱਸਦਾ, ਸੂਈਆਂ ਪੈਂਦੀਆਂ, ਜੈਫਲ ਪੈਂਦਾ, ਗਊ ਲੋਚਨ ਪੈਂਦਾ। ਬਹੁਤ ਸਾਰਿਆਂ ਨੂੰ ਤਾਂ ਗਊ ਲੋਚਨ ਦਾ ਹੀ ਨਹੀਂ ਪਤਾ ਗਊ ਲੋਚਨ ਕੀ ਹੁੰਦਾ। ਕਾਫੀ ਜਣਿਆਂ ਨੂੰ ਪਤਾ ਵੀ ਹੋਊਗਾ, ਕਾਫੀ ਜਣਿਆਂ ਨੂੰ ਨਹੀਂ ਪਤਾ ਹੋਊਗਾ। ਇਹ ਵੀ ਤੁਹਾਨੂੰ ਅਸੀਂ ਅਲੱਗ ਤੋਂ ਦੱਸਾਂਗੇ ਵੀ ਇਹ ਕੀ ਚੀਜ਼ ਹੁੰਦੀ ਹੈ, ਜਲ ਬਣਾਉਣ ਦੀ ਵਿਧੀ ਅਸੀਂ ਤੁਹਾਨੂੰ ਦੱਸਾਂਗੇ। ਠੀਕ ਹੈ, ਜਾਣੀ ਕਿ ਉਹ ਸਮਾਨ ਸਾਰਾ ਵਿੱਚ ਪੈਂਦਾ ਹੁੰਦਾ ਆ। ਉਹਨਾਂ ਦੇ ਇੱਕ ਕਾਊਂਟਿੰਗ ਹੁੰਦੀ ਹੈ, ਇੱਕ ਮਿੱਥਿਆ ਚੀਜ਼ ਹੁੰਦੀ, ਉਹ ਚੀਜ਼ ਹਿਸਾਬ ਨਾਲ ਪਾਉਣੀ ਹੁੰਦੀ ਹੈ। ਫਿਰ ਉਹਨੂੰ ਜਲ ਨੂੰ ਪੜ੍ਹ ਕੇ ਦੇਣਾ ਹੁੰਦਾ। ਉਹ ਜਲ ਇੰਨਾ ਖਤਰਨਾਕ ਹੁੰਦਾ ਆ, ਇੱਕ ਤਾਂ ਉਹ ਖੁੱਲ੍ਹੇ ਪਾਣੀ ਦੇ ਵਿੱਚ ਇੱਕ ਗਲਾਸ ਦੇ ਵਿੱਚ ਇੱਕ ਦੋ ਬੂੰਦਾਂ ਪਾ ਕੇ ਹੀ ਲੈਣਾ ਹੁੰਦਾ। ਆਮ ਜਲ ਤਾਂ ਭਾਵੇਂ ਤੁਸੀਂ ਘੁੱਟ ਭਰ ਲਓ, ਦੋ ਘੁੱਟ ਭਰ ਲਓ, ਉਹ ਤੁਹਾਡੀ ਮਰਜ਼ੀ ਆ। ਜਿਹੜਾ ਇਹ ਜਲ ਬਣਾਉਂਦੇ ਆ Khawaja peer ਜੀ ਦਾ, ਇੰਨਾ ਤੇਜ਼ ਅਤੇ ਇੰਨਾ ਗਰਮ ਹੁੰਦਾ ਆ ਕਿ ਇਹਨੂੰ ਤੁਸੀਂ ਸਿਰਫ ਦੋ ਕੁ ਬੂੰਦਾਂ ਹੀ ਪਾ ਕੇ ਪਾਣੀ ਦੇ ਵਿੱਚ ਫੇਰ ਪੀਣਾ ਉਹਨੂੰ। ਇੰਨੀ ਪਾਵਰਫੁਲ ਚੀਜ਼ ਆ ਇਹ। ਅਤੇ ਜਿਹੜੇ ਬੰਦੇ 'ਤੇ ਕਸਰ ਹੁੰਦੀ ਹੈ, ਜੇ ਕਿਸੇ ਨੂੰ ਤੁਸੀਂ ਜਲ ਪੜ੍ਹ ਕੇ ਦੇ ਦਿੱਤਾ, ਉਹਦੇ ਇੱਕ ਵਾਰੀ ਧਰਤੀ ਤੋਂ ਪੈਰ ਚੱਕ ਹੋ ਜਾਣਗੇ, ਉਹ ਬੰਦਾ ਡਰ ਜੂ। ਠੀਕ ਹੈ ਜੀ। ਪਰ ਡਰਨ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਜਦੋਂ ਇਹ ਜਲ ਅਗਲੇ ਦੇ ਅੰਦਰ ਜਾਂਦਾ ਤਾਂ ਸਾਰੀ ਨੈਗੇਟਿਵਿਟੀ ਬਾਹਰ ਕੱਢਦਾ। ਤੁਸੀਂ ਆਪ ਵੀ ਭਾਵੇਂ ਬਣਾ ਕੇ ਜਦੋਂ ਸੇਵਾ ਕਰ ਲਈ ਕਰਕੇ ਦੇਖੋ, ਵੈਸੇ ਤਾਂ ਸੇਵਾ ਕਰਨ ਦੇ ਨਾਲ ਹੀ ਇਹਦੀ ਤੁਹਾਡੀ ਨੈਗੇਟਿਵਿਟੀ ਖਤਮ ਹੋ ਜਾਣੀ ਆ। ਪਰ ਫਿਰ ਵੀ ਜੇ ਤੁਹਾਡੇ 'ਤੇ ਨੈਗੇਟਿਵਿਟੀ ਦਾ ਅਸਰ ਰਹਿੰਦਾ ਹੋਵੇ, ਤੁਹਾਨੂੰ ਬਾਅਦ 'ਚੋਂ ਮਹਿਸੂਸ ਹੁੰਦਾ ਹੋਵੇ ਸੇਵਾ ਕਰਨ ਤੋਂ ਬਾਅਦ, ਫਿਰ ਤੁਸੀਂ ਇਹ ਜਿਹੜੀ ਵਿਧੀ ਦੱਸੀ ਗਈ ਹੈ ਇਹਦੇ ਅਨੁਸਾਰ ਜਲ ਬਣਾ ਕੇ ਤੁਸੀਂ ਵਰਤ ਸਕਦੇ ਹੋ। ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਕੋਈ ਨੈਗੇਟਿਵਿਟੀ ਆ, ਕੋਈ ਕਿਸੇ ਦਾ ਗੰਦਾ ਮੰਦਾ ਪਹਿਰਾ ਲਾ ਤਾ ਹੈ, ਜਾਂ ਕੋਈ ਇਹੋ ਜਿਹੀ ਗੱਲਬਾਤ ਆ, ਜਾਂ ਆਪਦੀ ਗਤੀ ਹੋਈ ਥੋੜ੍ਹਾ ਜਿਹਾ ਨੁਕਸਾਨ ਕਰਨ ਲੱਗ ਪੈਂਦੀ ਆ, ਤਾਂ ਜਿਹੜੇ ਤਰੀਕੇ ਨਾਲ ਜਲ ਦੱਸਿਆ ਇਸ ਤਰੀਕੇ ਨਾਲ ਜਲ ਬਣਾ ਕੇ ਇਹ ਕਲਮੇ ਦਾ ਇਕਤਾਲੀ ਦਿਨ ਦਾ ਛਿਲਾ ਕੱਢ ਕੇ ਤੁਸੀਂ ਇਹਦੇ ਨਾਲ ਹੀ ਉਹ ਜਲ ਪੜ੍ਹਨਾ। ਪੜ੍ਹ ਕੇ ਤੁਸੀਂ ਬਸ ਉਹ ਜਲ ਫਿਰ ਵਰਤ ਕੇ ਦੇਖਿਓ, ਘਰੇ ਛੱਟਾ ਲਾ ਦਿਓ। ਜੇ ਕੋਈ ਜ਼ਿਆਦਾ ਮਰੀਜ਼ ਆ ਤਾਂ ਉਹਨੂੰ ਨਹਾਉਣ ਨੂੰ ਦਿਓ ਪਾਣੀ ਦੇ ਵਿੱਚ, ਠੀਕ ਆ, ਪੀਣਾ ਤਾਂ ਹੈਗਾ ਹੀ ਹੈਗਾ। ਅਤੇ ਇਹਨੂੰ ਐ ਨਹੀਂ ਹੈਗਾ ਜਦੋਂ ਦਿਲ ਕੀਤਾ ਉਦੋਂ ਚੱਕ ਕੇ ਪੀ ਲੈਣਾ। ਇੱਕ ਤਾਂ ਜਦੋਂ ਕਸਰ ਵੱਧ ਮਹਿਸੂਸ ਹੋਵੇ ਉਦੋਂ ਘੁੱਟ ਕੇ ਇੱਕ ਅੱਧੀ ਬੂੰਦ ਪਾ ਕੇ ਪਾਣੀ ਦੇ ਵਿੱਚ ਪੀਣੀ ਆ। ਅਤੇ ਦੂਜੀ ਗੱਲ ਆ, ਪੀਣਾ ਸਿਰਫ ਦਿਹਾੜੀ ਦੇ ਵਿੱਚ ਇਹ ਤਿੰਨ ਵਾਰੀ, ਇੱਕ ਵਾਰੀ ਸਵੇਰੇ, ਦੁਪਹਿਰ ਨੂੰ ਅਤੇ ਸ਼ਾਮ ਨੂੰ, ਦਵਾਈ ਵਾਂਗੂ। ਇਹ ਬਹੁਤ ਤੇਜ਼ ਚੀਜ਼ ਆ ਇਹ, ਇਹਨੂੰ ਉਹੀ ਹਲਕੇ ਨਾਲ ਲੈ ਲਿਓ। ਤਾਂ ਕਰਕੇ ਆ ਇਹ ਜਲ ਜਿਹੜਾ ਇਹਦੇ ਨਾਲ ਪੜ੍ਹਿਆ ਜਾਂਦਾ ਇਸ ਕਲਮੇ ਦੇ ਨਾਲ। ਠੀਕ ਆ ਜੀ। ਅਤੇ ਬਾਕੀ ਰਹੀ ਗੱਲ ਜਿਹੜੀ ਇਹ ਸੇਵਾ ਹੋਣੀ ਆ, ਸੇਵਾ ਦੇ ਵਿੱਚ ਤੁਸੀਂ ਕਰਨਾ ਕੀ ਆ, ਅਤੇ ਤੁਸੀਂ ਥੋੜ੍ਹੇ ਜਿਹੇ ਚੌਲ ਅਤੇ ਦਲੀਆ ਕੱਚੇ ਤੁਸੀਂ ਲੈ ਕੇ ਦੇਸੀ ਘੇ ਦੇ ਵਿੱਚ ਪਾ ਕੇ, ਤੁਸੀਂ ਉੱਤੇ ਚੀਨੀ ਪਾ ਕੇ ਉਹਨੂੰ ਤੁਸੀਂ ਹੱਥਾਂ ਨਾਲ ਝੱਸ ਕੇ ਵਿੱਚ ਤਿੰਨ ਲੌਂਗ, ਦੋ ਇਲਾਇਚੀਆਂ ਪਾ ਕੇ ਇਹ ਤੁਸੀਂ ਰੋਜ਼ ਦੀ ਰੋਜ਼ ਨਿਆਜ਼ ਲੈ ਕੇ ਜਾਣੀ ਹੈ। ਅਤੇ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਜ਼ਿਆਦਾਤਰ ਸਭ ਨੂੰ ਪਤਾ ਆ ਕਿ ਅਸੀਂ ਕਿੱਦਾਂ ਸੇਵਾ ਦੱਸਦੇ ਆ। ਨਵਿਆਂ ਦੇ ਲਈ ਦੱਸ ਦਿੰਦੇ ਆ, ਇੱਕੋ ਹੀ ਪੱਗ ਡੰਡੀ, ਇੱਕੋ ਹੀ ਰਾਹ, ਇੱਕੋ ਹੀ ਜਗ੍ਹਾ ਜਿੱਥੇ ਦਰਿਆ ਦੇ ਵਿੱਚ ਜਾ ਕੇ ਖੜ੍ਹਨਾ ਤੁਸੀਂ, ਵਿੱਚ ਖੜ੍ਹ ਕੇ ਬਾਈ ਸੌ ਖਵਾਜਾ ਜੀ ਦੀ ਇਹ ਸੇਵਾ ਹੋਣੀ ਹੈ। ਠੀਕ ਹੈ ਜੀ। ਅਤੇ ਨਾਲ ਤੁਸੀਂ ਗੁਨਾਹਗਾਰੀ ਦੇ ਰੋਜ਼ ਪੰਜ ਪਤਾਸੇ ਜ਼ਰੂਰ ਲੈ ਕੇ ਜਾਣੇ ਆ। ਜਿਹੜਾ ਪੰਜ ਪਤਾਸੇ ਤੁਹਾਡੇ ਗੁਨਾਹਗਾਰੀ ਦੇ ਨਾਲ ਜਾਣਗੇ ਹੀ ਜਾਣਗੇ, ਕਿਉਂਕਿ ਕਲਮਾ ਬਹੁਤ ਸਖਤ ਆ ਇਹ। ਅਤੇ ਐਤਵਾਰ ਦੀ ਐਤਵਾਰ ਜਿਹੜਾ ਸੇਵਾ ਰੱਖੇ ਦੇ ਵਿੱਚ ਵੀ ਤੁਹਾਡਾ ਐਤਵਾਰ ਆਊਗਾ, ਜਿਵੇਂ ਪਹਿਲੇ ਦਿਨ ਤੁਸੀਂ ਐਤਵਾਰ ਵੀ ਸ਼ੁਰੂ ਕਰਨੀ ਆ ਅਤੇ ਵਿੱਚ ਵੀ ਤੁਹਾਡੇ ਐਤਵਾਰ ਆਈ ਜਾਣੇ। ਉਸ ਦਿਨ ਤੁਸੀਂ ਕੀ ਕਰਨਾ ਆ, ਇੱਕ ਡੱਬਾ ਲੈ ਲੈਣਾ ਹਲਵਾਈ ਤੋਂ, ਜਿੱਦਣ ਸੇਵਾ ਸ਼ੁਰੂ ਕਰਨੀ ਆ ਉੱਦਣ ਵੀ ਇਹੀ ਕੰਮ ਕਰਨਾ ਆ, ਕਿਉਂਕਿ ਐਤਵਾਰ ਨੂੰ ਹੀ ਸ਼ੁਰੂ ਕਰਨੀ ਆ ਅਤੇ ਜਿੰਨੇ ਐਤਵਾਰ ਵਿੱਚ ਆਉਣਗੇ ਉੱਦਣ ਇਹੀ ਕੰਮ ਕਰਨਾ ਆ। ਅਤੇ ਲਾਸਟ ਵਾਲੇ ਦਿਨ ਐਤਵਾਰ ਆਵੇ ਨਾ ਆਵੇ ਉਸ ਦਿਨ ਵੀ ਇਹੀ ਕੰਮ ਕਰਨਾ। ਤੁਸੀਂ ਇੱਕ ਹਲਵਾਈ ਤੋਂ ਡੱਬਾ ਲੈ ਕੇ ਉਹਦੇ ਵਿੱਚ ਪੇਪਰ ਦੇ ਨਾਲ ਵਧੀਆ ਉਹਨੂੰ ਸ਼ਿੰਗਾਰ ਲੈਣਾ ਇੱਕ ਤਰ੍ਹਾਂ ਬੇੜੇ ਵਾਂਗੂ। ਠੀਕ ਆ ਜੀ। ਅਤੇ ਵਿੱਚ ਉਹਦੇ ਚੌਲ ਬਣਾ ਕੇ, ਚੌਲਾਂ ਦੀ ਨਿਆਜ਼ ਬਣਾ, ਇਹ ਲਾਸਟ ਵਾਲੇ ਦਿਨ ਆ ਜਿਹੜੇ ਬਣਾ ਕੇ ਕਰਨੇ ਆ। ਪਹਿਲੇ ਦਿਨ ਤੁਸੀਂ ਕੱਚੀਆਂ ਹੀ ਛੱਡਣੀ ਆ ਉਹਦੇ ਵਿੱਚ ਰੱਖ ਕੇ। ਠੀਕ ਆ ਜੀ। ਤੁਸੀਂ ਉਹਦੇ ਵਿੱਚ ਰੱਖ ਕੇ ਵਿੱਚ ਹੀ ਦੋ ਲੱਡੂ, ਤਿੰਨ ਲੌਂਗ, ਦੋ ਇਲਾਇਚੀਆਂ, ਚੌਲਾਂ ਦੀ ਨਿਆਜ਼, ਦਲੀਏ ਦੀ ਨਿਆਜ਼, ਗੁਲਾਬ ਦੇ ਫੁੱਲ, ਪੰਜ ਅਗਰਬੱਤੀਆਂ ਅਤੇ ਪੰਜ ਪਤਾਸੇ, ਇੰਨਾ ਕੁ ਸਮਾਨ ਤੁਸੀਂ ਵਿੱਚ ਰੱਖ ਦੇਣਾ ਆ। ਰੱਖ ਕੇ ਤੁਸੀਂ ਇਹ ਪਹਿਲੇ ਦਿਨ ਵੀ ਦੇਣਾ ਆ, ਉਸ ਦਿਨ ਦੁਆ ਫਰਿਆਦ ਕਰ ਲੈਣੀ ਆ, ਕਰਕੇ ਤੁਸੀਂ ਇਹ ਸਮਾਨ ਛੱਡ ਦੇਣਾ ਅਤੇ ਸੇਵਾ ਸ਼ੁਰੂ ਕਰ ਦੇਣੀ ਆ। ਅਤੇ ਵਿੱਚ ਜਿੰਨੇ ਐਤਵਾਰ ਆਉਣਗੇ ਉਸ ਦਿਨ ਇਹੀ ਚੀਜ਼ ਛੱਡਣੀ ਆ। ਉੱਦਾਂ ਰੋਜ਼ ਤੁਸੀਂ ਕੱਚਾ ਦਲੀਆ ਅਤੇ ਕੱਚੇ ਚੌਲ ਲੈ ਕੇ ਜਾਣੇ ਆ। ਠੀਕ ਹੈ ਜੀ। ਅਤੇ ਜਿਸ ਦਿਨ ਲਾਸਟ ਵਾਲਾ ਦਿਨ ਹੋਊਗਾ ਉਸ ਦਿਨ ਤੁਸੀਂ ਇਹ ਸਮਾਨ ਕ ਚੌਲ ਜਿਹੜੇ ਕੱਚੇ ਲੈ ਕੇ ਜਾਂਦੇ ਆ, ਦਲੀਆ ਲੈ ਕੇ ਜਾਂਦੇ ਆ, ਇਹ ਬਣਾ ਕੇ ਲੈ ਕੇ ਜਾਣੇ ਆ ਲਾਸਟ ਵਾਲੇ ਦਿਨ। ਬਾਕੀ ਸਮਾਨ ਇੱਦਾਂ ਹੀ ਜਾਊਗਾ। ਠੀਕ ਹੈ ਜੀ। ਅਤੇ ਰੋਜ਼ ਦੀ ਰੋਜ਼ ਤੁਸੀਂ ਸਿਰਫ ਇੱਕ ਦਲੀਆ, ਇੱਕ ਆਹ ਚੌਲ ਕੱਚੇ ਦੇ ਨਾਲ ਪੰਜ ਪਤਾਸੇ ਤੁਸੀਂ ਰੋਜ਼ ਲੈ ਕੇ ਹੀ ਜਾਣੇ ਆ ਦਰਿਆ ਦੇ ਉੱਤੇ। ਠੀਕ ਹੈ ਜੀ। ਇੰਨੇ ਕੁ ਦੇ ਨਾਲ ਤੁਹਾਡੇ ਸ਼ਿਲਾ ਸਿੱਧ ਹੋ ਜਾਊਗਾ ਜਿਹੜਾ ਇਹ ਕਲਮਾ ਆ। ਅਤੇ ਕਲਮਾ ਬਹੁਤ ਪਾਵਰਫੁੱਲ ਆ। ਆਜੋ ਹੁਣ ਤੁਹਾਨੂੰ ਕਲਮਾ ਦੱਸ ਦਈਏ, ਕਲਮਾ ਨੋਟ ਕਰ ਲਓ।
ਕਲਮਾ ਇਸ ਤਰ੍ਹਾਂ ਜੀ, ਜੇ ਕੋਈ ਨਾ ਸਮਝ ਲੱਗੇ ਤਾਂ ਮਾਫ ਕਰ ਦਿਓ, ਤੁਹਾਨੂੰ ਅਸੀਂ ਲਿਖ ਕੇ ਹੀ ਪਾ ਦਾਂਗੇ, ਕਿਉਂਕਿ ਥੋੜ੍ਹਾ ਜਿਹਾ ਗਲਾ ਖਰਾਬ ਚੱਲ ਰਿਹਾ ਆ ਜ਼ੁਕਾਮ ਜ਼ੁਕੂਮ ਕਰਕੇ, ਮੌਸਮ ਕਰਕੇ। ਸੋ ਕਲਮਾ ਨੋਟ ਕਰੋ। ਰਾਹ ਜਾਗੇ ਘਾਟ ਜਾਗੇ ਜਾਗੇ ਕੌਲ ਕਰਾਰ, ਹਾਜ਼ਰੀ ਖਵਾਜੇ ਬਲੀ ਦੀ ਮੁੱਖ ਤੇ ਰਹੀਂ ਵਿਰਾਜ। ਤੇਰਾ ਨਾਮ ਖਵਾਜ ਖਿਜਰ ਤੂੰ ਆਇਆ ਪਾਣੀ ਕੇ ਸਾਥ, ਪਾਣੀ ਪੀਏ ਪਾਣੀ ਖਾਈਏ ਪਾਣੀ ਨਾਮ ਰੱਬ ਕਾ ਲਈਏ, ਬਾਈ ਸੌ ਖਵਾਜਾ ਸਿਮਰੀਏ ਕਾਰਜ ਹੋਣ ਰਾਸ। ਹਾਜ਼ਰੀ ਤੇਰੀ ਦਵਾਂ ਪੀਰਾ ਤੂੰ ਲੈ ਜਾ ਆ ਕੇ ਆਪ, ਇੱਟਾਂ ਰੰਗ ਬਰੰਗੀਆਂ ਉਸਤਾਜੀ ਘੜੀਆਂ, ਉੱਠ ਖਵਾਜਾ ਸੁੱਤਿਆ ਭਨਿਆਰਾ ਖੜੀਆਂ। ਸੋ ਇੰਨਾ ਕੁ ਇਹ ਕਲਮਾ ਜੀ, ਇਹ ਨੋਟ ਕਰਕੇ ਤੁਸੀਂ ਆਪਦਾ ਪਹਿਲਾਂ ਕੰਠ ਕਰ ਲਿਓ, ਪੂਰਾ ਯਾਦ ਕਰ ਲਿਓ। ਯਾਦ ਕਰਨ ਤੋਂ ਬਾਅਦ ਤੁਸੀਂ ਇਹਦੀ ਸੇਵਾ ਉਪਾਸਨਾ ਸ਼ੁਰੂ ਕਰ ਦਿਓ। ਠੀਕ ਆ ਜੀ। ਇਹ ਤੁਸੀਂ ਬਾਹਰ ਘਰੇ ਵੀ ਪੜ੍ਹਨਾ ਆ ਅਤੇ ਬਾਹਰ ਵੀ ਪੜ੍ਹਨਾ ਆ। ਅਤੇ ਜਿਹੜੇ ਲੋਕਾਂ ਦੇ ਨੇੜੇ ਤੇੜੇ ਕੋਈ ਦਰਿਆ ਪਾਣੀ ਚੱਲਦਾ ਪਾਣੀ ਨਹੀਂ ਹੁੰਦਾ, ਤਾਂ ਖਵਾਜੇ ਪੀਰ ਦਾ ਨਾਮ ਲੈ ਕੇ ਤੁਸੀਂ ਆਪਦੇ ਘਰੇ ਹੀ ਸੇਵਾ ਸ਼ੁਰੂ ਕਰ ਦਿਓ ਜੀ। ਠੀਕ ਆ ਜੀ। ਅਤੇ ਜਿਹੜਾ ਨਜ਼ਰ ਨਿਆਜ਼ ਹੁੰਦੀ ਆ, ਰੋਜ਼ ਰੋਜ਼ ਇਕੱਠੀ ਕਰਕੇ ਰੱਖੀ ਜਾਓ ਅਤੇ ਵਿੱਚ।